Bathinda Police ਨੇ ਲੁਟੇਰਾ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਹਨਾਂ ਮੁਲਜ਼ਮਾਂ ਤੇ ਇੱਕ ਤੋਂ ਵੱਧ ਅਪਰਾਧਿਕ ਮਾਮਲੇ ਦੱਸੇ ਜਾ ਰਹੇ ਨੇ। ਪੁਲਿਸ ਨੇ ਇਹਨਾਂ ਦੇ ਕੋਲੋਂ ਦੇਸੀ ਪਿਸਤੌਲ ਤੇ ਮਾਰੂ ਹਥਿਆਰ ਵੀ ਬਰਾਮਦ ਕੀਤੇ ਨੇ। ਦਰਅਸਲ ਬਠਿੰਡਾ 'ਚ ਪੈਂਦੇ ਪਿੰਡ ਸੇਮਾ ਦੇ ਵਿੱਚ ਏਟੀਐਮ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ। ਇੰਨਾ ਹੀ ਨਹੀਂ, ਇੱਕ ਪ੍ਰਾਈਵੇਟ ਫਾਈਨਾਂਸ ਕੰਪਨੀ ਦੇ ਕਰਿੰਦੇ ਤੋਂ ਹਥਿਆਰਾਂ ਦੇ ਦਮ ਤੇ ਤੀਹ ਹਜ਼ਾਰ ਦੀ ਨਕਦੀ ਵੀ ਲੁੱਟੀ ਗਈ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਇਹਨਾਂ ਮੁਲਜ਼ਮਾਂ ਦੇ ਪਾਸੋਂ ਹਥਿਆਰ ਬਰਾਮਦ ਕੀਤੇ ਨੇ, ਰਿਮਾਂਡ ਹਾਸਲ ਕਰ ਲਈ ਗਈ ਹੈ ਤੇ ਪੁੱਛ ਪੜਤਾਲ ਹੋ ਰਹੀ ਹੈ।
ਜਿਹੜੇ ਮਾੜੇ ਅਨਸਰ ਨੇ ਤੇ ਜਿਹੜੇ ਕ੍ਰਾਈਮ ਕ੍ਰਿਮੀਨਲ ਲੋਕ ਹੈਗੇ ਆ, ਉਹਨਾਂ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਹਰਮਨਵੀਰ ਸਿੰਘ ਗਿੱਲ ਆਈ ਪੀ ਐਸ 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 ਪੀ ਬਠਿੰਡਾ ਅਤੇ ਸ਼੍ਰੀ ਅਜੇ ਗਾਂਧੀ ਆਈ ਪੀ ਐਸ ਐਸ ਪੀ ਡੀ ਬਠਿੰਡਾ ਜਿਹਦੀ ਰਹਿਨੁਮਾਈ ਹੇਠ ਜਿਹੜੇ ਦੋ ਇਨਸੀਡੈਂਟ ਹੋਏ ਸੀਗੇ ਥਾਣਾ ਨਥਾਣਾ ਦੇ ਏਰੀਏ ਦੇ ਵਿੱਚ, ਉਹ ਜਿਹੜੇ ਹੈ ਸਕਸੈਸਫੁਲੀ ਟਰੇਸ ਕੀਤੇ ਗਏ ਨੇ। ਦੋ ਇਨਸੀਡੈਂਟ ਜਿਹੜੇ ਸੀਗੇ, ਇੱਕ ਜਿਹੜੀ ਸੱਤ ਤੇ ਅੱਠ ਮਾਰਚ ਦੀ ਦਰਮਿਆਨੀ ਰਾਤ ਦੇ ਦੌਰਾਨ ਜਿਹੜਾ ਪਿੰਡ ਸੇਮਾ ਦੇ ਵਿੱਚ ਐਕਸਿਸ ਬੈਂਕ ਦਾ ਇੱਕ ਏ ਟੀ ਐਮ ਸੀਗਾ, ਉਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਜਿਸ ਵਿੱਚ ਮਤਲਬ ਜਿਹੜਾ ਮੌਕੇ ਦੀਆਂ ਜਿਹੜੀਆਂ ਸੀ ਸੀ ਟੀ ਵੀ ਫੁਟੇਜ ਸੀਗੀਆਂ, ਉਹ ਵੀ ਸਾਨੂੰ ਹਾਸਲ ਹੋਈਆਂ ਸੀਗੀਆਂ। ਸਕਸੈਸਫੁਲੀ ਅਸੀਂ ਜਿਹੜੇ ਉਹ ਲੋਕ ਸੀਗੇ, ਉਹਨਾਂ ਨੂੰ ਅਸੀਂ ਫੜਿਆ ਹੈਗਾ। ਅਤੇ ਇੱਕ ਜਿਹੜਾ ਇਨਸੀਡੈਂਟ ਸੀਗਾ ਗਿਆਰਾਂ ਤਰੀਕ ਨੂੰ ਸ਼ਾਮ ਨੂੰ, ਜਿਹੜਾ ਪਿੰਡ ਲਹਿਰਾ ਬੇਗਾ ਦੇ ਵਿੱਚ ਇੱਕ ਜਿਹੜਾ ਪ੍ਰਾਈਵੇਟ ਫਾਈਨੈਂਸ ਫਾਈਨੈਂਸਰ ਦਾ ਜਿਹੜਾ ਕਰਿੰਦਾ ਸੀਗਾ, ਉਹ ਪੈਸੇ ਇਕੱਠੇ ਕਰਕੇ ਲੈ ਕੇ ਜਾ ਰਿਹਾ ਸੀ, ਉਹਦੇ ਕੋਲੋਂ ਲੁੱਟ ਕੀਤੀ ਗਈ ਸੀਗੀ। ਅਸੀਂ ਸਕਸੈਸਫੁਲੀ ਉਹ ਵੀ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਦੋ ਵਾਰਦਾਤਾਂ ਹੈਗੀਆਂ, ਉਹ ਸਕਸੈਸਫੁਲੀ ਟਰੇਸ ਕੀਤੀਆਂ ਨੇ। ਇਸ ਸੰਬੰਧੀ ਜਿਹੜੇ ਦੋ ਮੁਕੱਦਮੇ ਹੈਗੇ ਆ, ਇੱਕ ਮੁਕੱਦਮਾ ਨੰਬਰ ਵੀਹ ਹੈਗਾ ਜੀ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਦਾ, ਅੰਡਰ ਸੈਕਸ਼ਨ four seven four fifty seven, three eighty, ਪੰਜ ਸੌ ਗਿਆਰਾਂ ਆਈ ਪੀ ਸੀ, ਜਿਹੜਾ ਏ ਟੀ ਐਮ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਅਤੇ ਦੂਸਰਾ ਜਿਹੜਾ ਮੁਕੱਦਮਾ ਹੈਗਾ ਉੱਨੀ ਨੰਬਰ ਗਿਆਰਾਂ ਤਿੰਨ ਚੌਵੀ ਦਾ, ਅੰਡਰ ਸੈਕਸ਼ਨ three seventy nine B, thirty four I P C, twenty twenty five section ਜਿਹੜਾ ਆਰਮਜ਼ ਐਕਟ ਦਾ ਹੈਗਾ। ਇਹ ਦੋਨੋਂ ਜਿਹੜੀਆਂ ਐਫ ਆਈ ਆਰਜ਼ ਹੈ, ਉਹ ਥਾਣਾ ਥਾਣਾ ਵਿੱਚ ਰਜਿਸਟਰ ਕੀਤੀਆਂ ਗਈਆਂ। ਅਤੇ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਅਰੈਸਟ ਅਸੀਂ ਕੀਤੇ ਹੈਗੇ ਆ, ਇੱਕ ਉਹਨਾਂ ਵਿੱਚੋਂ ਹੈਗੇ ਆ ਜੀ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਮੰਦਰ ਸਿੰਘ, ਹਰਜਿੰਦਰ ਸਿੰਘ ਉਰਫ ਜਿੰਦੂ ਪੁੱਤਰ ਬਲਦੇਵ ਸਿੰਘ, ਜਸਪ੍ਰੀਤ ਸਿੰਘ ਉਰਫ ਗੁਰਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ। ਇਹ ਜਿਹੜੇ ਤਿੰਨੋਂ ਹੈਗੇ ਆ, ਇਹ ਤਿੰਨੋਂ ਜਿਹੜਾ ਬਾਠ ਪਿੰਡ ਹੈਗਾ ਬਠਿੰਡੇ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਆ। ਅਤੇ ਇਹਨਾਂ ਕੋਲੋਂ ਜਿਹੜੀ ਵਾਰਦਾਤ ਵਿੱਚ ਵਰਤੀ ਗਈਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਬਰਾਮਦ ਕੀਤੀਆਂ ਗਈਆਂ, ਜਿਹਦੇ ਵਿੱਚ ਇੱਕ ਪਿਸਤੌਲ ਹੈਗਾ ਜੀ ਦੇਸੀ ਬੱਤੀ ਬੋਰ ਦਾ, ਇੱਕ ਜਿੰਦਾ ਕਾਰਤੂਸ ਰਿਕਵਰ ਕੀਤਾ ਅਸੀਂ। ਇੱਕ ਜਿਹੜੀ ਗੱਡੀ ਸਵਿਫਟ ਗੱਡੀ ਵਰਤੀ ਗਈ ਸੀ ਜਿਹਦੇ ਵਿੱਚ ਇਹ ਏ ਟੀ ਐਮ ਵੱਲ ਆਏ ਸੀਗੇ, ਉਹ ਰਿਕਵਰ ਕੀਤੀ ਹੈ ਜੀ। ਇੱਕ ਮੋਟਰਸਾਈਕਲ ਹੈਗਾ ਜੀ ਸੀ ਡੀ ਡੀਲਕਸ, ਉਹ ਰਿਕਵਰ ਕੀਤਾ। ਜਿਹੜਾ ਇੱਕ ਲੋਹਾ ਕੱਟਰ ਮਸ਼ੀਨ ਹੈਗੀ ਹੈ ਜਿਹਦੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ, ਉਹ ਰਿਕਵਰ ਕੀਤੀ ਹੈ ਜੀ। ਇੱਕ ਰੋਡ ਲੋਹਾ ਹੈਗਾ ਜੀ ਜਿਹਦੇ ਵਿੱਚ ਗਰਾਰੀ ਫਿੱਟ ਕੀਤੀ ਹੋਈ ਹੈ, ਉਹ ਰਿਕਵਰ ਕੀਤਾ। ਅਤੇ ਇੱਕ ਬਾਕੀ ਜਿਹੜੀਆਂ ਦੂਸਰੀਆਂ ਚੀਜ਼ਾਂ ਹੈਗੀਆਂ for purpose of opening the A T M machine, ਉਹ ਰਿਕਵਰ।